ਹਾਂਜੀ, ਅੱਜ ਦੀ ਵੀਡੀਓ ਆਪਾਂ ਸਲਵਾਰ ਬਾਰੇ ਲੈ ਕੇ ਆਏ ਹਾਂ ਤੁਹਾਡੇ ਵਾਸਤੇ। ਆਪਣੇ ਕੋਲੇ ਅਠੱਤੀ ਇੰਚ ਸਲਵਾਰ ਦੀ ਲੰਬਾਈ ਆ, ਸੱਤ ਇੰਚ ਉਹਦੀ ਮੂਹਰੀ ਆ, ਆਪਣੇ ਕੋਲੇ ਢਾਈ ਮੀਟਰ ਕੱਪੜਾ ਗਾ। ਆਪਾਂ ਨੇ ਆਸਣ ਵੀ ਨਹੀਂ ਪਾਉਣਾ ਦੇਖੋ ਇਹਦੇ ਵਿੱਚ, ਤੇ ਸਲਵਾਰ ਵੀ ਆਪਣੇ ਡਬਲ ਲੰਬਾਈ ਦੇ ਵਿੱਚ ਬਣਾਉਣੀ ਆ। ਉਹ ਕਿਸ ਤਰੀਕੇ ਨਾਲ ਬਣਾਉਣੀ ਆ ਤੁਸੀਂ ਵੀਡੀਓ ਰਾਹੀਂ ਦੇਖਣਾਗਾ। ਬੈਲਟ ਵਾਲੀ ਸਲਵਾਰ ਆ ਦੇਖੋ ਆਪਣੀ, ਤੁਹਾਨੂੰ ਮੈਂ ਕੱਪੜਾ ਪਹਿਲਾਂ ਇੱਕ ਵਾਰੀ ਦਿਖਾ ਦਿੰਦੀ ਆ। ਦੇਖੋ ਢਾਈ ਮੀਟਰ ਕੱਪੜਾ ਆਪਣੇ ਕੋਲੇ, ਇੰਚ ਘੱਟਦੀ ਆ ਢਾਈ ਮੀਟਰ ਤੋਂ, ਪਰ ਆਪਾਂ ਇਹਦੇ ਵਿੱਚ ਆਸਣ ਵੀ ਨਹੀਂ ਪਾਉਣਾ ਤੇ ਕਹਿਰੇ ਕੁੰਦੇ ਦੀ ਇਸ ਤਰ੍ਹਾਂ ਪੱਲਾ ਮੋੜ ਕੇ ਜਿਵੇਂ ਆਪਾਂ ਕਹਿ ਦਿੰਦੇ ਆ ਆਹ ਚੀਜ਼ ਇਸ ਤਰ੍ਹਾਂ ਇਸ ਤਰੀਕੇ ਨਾਲ ਵੀ ਨਹੀਂ ਬਣਾਉਣੀ। ਬਣਾਉਣੀ ਆਪਾਂ ਨੇ ਡਬਲ ਕੁੰਦੇ ਦੇ ਵਿੱਚ ਆ, ਮੰਨ ਲਓ ਡਬਲ ਲੰਬਾਈ ਦੇ ਵਿੱਚ, ਉਹ ਕਿਸ ਤਰ੍ਹਾਂ ਬਣਾਓਗੇ ਤੁਸੀਂ? ਦੇਖੋ ਢਾਈ ਮੀਟਰ ਕੱਪੜਾ ਹੋ ਗਿਆ, ਅਠੱਤੀ ਇੰਚ ਆਪਣੀ ਲੈਂਥ ਹੋ ਗਈ। ਆਪਾਂ ਨੇ ਕੀ ਕਰਨਾ ਸਭ ਤੋਂ ਪਹਿਲਾਂ, ਜੇ ਆਪਾਂ ਦੇਖੋ ਇਸ ਤਰ੍ਹਾਂ ਪਹਿਲਾਂ ਇਹਦੇ ਪੌਂਚੇ ਉਤਾਰ ਦਾਂਗੇ ਮੰਨ ਲਓ, ਤਾਂ ਪਿੱਛੇ ਜਿਹੜੀ ਸਲਵਾਰ ਹੋਊਗੀ ਆਪਣੀ ਇਸ ਤਰ੍ਹਾਂ ਡਬਲ ਪੱਲੇ ਦੀ ਨਹੀਂ ਬਣੂਗੀ, ਕਿਉਂਕਿ ਆਪਾਂ ਨੂੰ ਇਸ ਤਰ੍ਹਾਂ ਕਹਿਰਾ ਕਰਕੇ ਹੀ ਜੇ ਸਲਵਾਰ ਆਪਾਂ ਨੇ ਹਲਕੀ ਥੋੜੀ ਜਿਹੀ ਭਾਰੀ ਬਣਾਉਣੀ ਆ ਤਾਂ ਆਪਾਂ ਨੂੰ ਆਸਣ ਵਗੈਰਾ ਪਾਉਣਾ ਪਊਗਾ, ਪਰ ਆਪਾਂ ਨੇ ਸਲਵਾਰ ਦੇ ਵਿੱਚ ਕੀ ਆ ਆਸਣ ਵੀ ਨਹੀਂ ਪਾਉਣਾ। ਤਾਂ ਤੁਸੀਂ ਕਿਸ ਤਰ੍ਹਾਂ ਇਹਦੀ ਸਲਵਾਰ ਦੀ ਕਟਿੰਗ ਕਰੋਗੇ? ਦੇਖੋ ਜਿਵੇਂ ਮੰਨ ਲਓ ਮੈਂ ਕੱਪੜੇ ਨੂੰ ਚੰਗੀ ਤਰ੍ਹਾਂ ਸਿੱਧਾ ਕਰ ਲਿਆ, ਇੱਕ ਵਾਰੀ ਪ੍ਰੈਸ ਵਗੈਰਾ ਕਰਕੇ ਆਪਾਂ ਨੇ ਕੱਪੜੇ ਨੂੰ, ਸਿਲਕ ਦੇ ਵਿੱਚ ਸਟਾਫ ਆ ਦੇਖੋ ਇਹ। ਤਾਂ ਮੈਂ ਕੀ ਕਰੂੰਗੀ, ਸਭ ਤੋਂ ਪਹਿਲਾਂ ਦੇਖੋ ਇਹਦਾ ਆਪਾਂ ਬੈਲਟ ਉਤਾਰਾਂਗੇ। ਮੰਨ ਲਓ ਇਸ ਤਰ੍ਹਾਂ ਡਬਲ ਕਰਿਆ ਹੋਇਆ ਇਹ ਕੱਪੜਾ, ਤੁਸੀਂ ਡਬਲ ਕਰਕੇ ਜਿੰਨਾ ਤੁਸੀਂ ਬੈਲਟ ਲਾ ਰਹੇ ਹੋਗੇ, ਮੈਂ ਇਹਦੇ ਵਿੱਚ ਬੈਲਟ ਲਾਉਂਗੀ ਸੱਤ ਇੰਚ ਕਟਾਈ ਦਾ। ਪਹਿਲਾਂ ਮੈਂ ਦੇਖੋ ਸਾਈਡਾਂ ਤੋਂ ਇਹਦੀ ਫਿਨਿਸ਼ਿੰਗ ਦੇ ਦੂੰਗੀ ਇੱਕ ਵਾਰੀ, ਕੱਪੜਾ ਜੋ ਵੀ ਵਧਮਾ ਘਟਮਾ ਉਹਦੀ ਆਪਾਂ ਕਟਿੰਗ ਕਰ ਦਾਂਗੇ। ਕਟਿੰਗ ਕਰਕੇ ਹੁਣ ਦੇਖੋ ਆਪਾਂ ਨੇ ਪਹਿਲਾਂ ਬੈਲਟ ਲਗਾਉਣਾ, ਬੈਲਟ ਇਹਦੇ ਆਪਾਂ ਨੇ ਸੱਤ ਇੰਚ ਕਟਾਈ ਦਾ ਲਾਉਣਾ, ਆਪਣੇ ਪੰਜ ਸਾਢੇ ਪੰਜ ਇੰਚ ਰੈਡੀ ਰਹਿ ਜਾਂਦਾ, ਤੁਸੀਂ ਉਸੇ ਹਿਸਾਬ ਦੇ ਨਾਲ ਇਹਦਾ ਕਟਿੰਗ ਕਰ ਲਓਗੇ। ਮੈਂ ਸੱਤ ਇੰਚ ਕਟਾਈ ਦਾ ਬੈਲਟ ਕੱਟਦੀ ਹੁੰਦੀ ਹਾਂ, ਤਾਂ ਮੈਂ ਸੱਤ ਇੰਚ ਕਟਾਈ ਦਾ ਇਹਦਾ ਬੈਲਟ ਇੱਕ ਵਾਰ ਉਤਾਰ ਲੂੰਗੀ ਦੇਖੋ ਉੱਪਰੋਂ, ਕਿਉਂਕਿ ਬੈਲਟ ਤਾਂ ਆਪਾਂ ਨਾਲ ਦਾ ਹੀ ਲਗਾਵਾਂਗੇ ਇਹਦੇ ਨਾਲ, ਕਿਉਂਕਿ ਸ਼ਰਟ ਦਾ ਸਟੱਫ ਹੋਰ ਆ ਤੇ ਇਹ ਹੈਗਾ ਆਪਣੇ ਕੋਲੇ ਸਿਲਕ ਦੇ ਵਿੱਚ। ਆਪਾਂ ਬੈਲਟ ਦੀ ਇਹਦੀ ਕਟਿੰਗ ਕਰ ਦਾਂਗੇ। ਸੱਤ ਇੰਚ ਕਟਾਈ ਦਾ ਆਪਾਂ ਨੇ ਬੈਲਟ ਇਹ ਉਤਾਰ ਲਿਆ। ਹੁਣ ਦੇਖੋ ਆਪਾਂ ਨੇ ਕੀ ਕਰਨਾਗਾ, ਆਪਾਂ ਕੱਪੜੇ ਨੂੰ ਇਸ ਤਰ੍ਹਾਂ ਸਿੰਗਲ ਕਰ ਲਾਂਗੇ, ਇਸ ਤਰ੍ਹਾਂ ਸਿੰਗਲ ਕਰਕੇ ਇਹਨੂੰ ਡਬਲ ਕਰ ਲਾਂਗੇ। ਹੁਣ ਡਬਲ ਕਰ ਲਿਆ ਦੇਖੋ ਆਪਾਂ ਨੇ, ਇਹਦੇ ਆਪਾਂ ਨੇ ਕੀ ਕਰਨੇ ਹੋਣਗੇ, ਸਾਈਡ ਤੋਂ ਪੌਂਚਿਆਂ ਨੂੰ ਉਤਾਰਾਂਗੇ। ਇਹਦੇ ਨਾਲੋਂ ਆਪਾਂ ਡਬਲ ਕਰਕੇ ਇਸ ਤਰ੍ਹਾਂ ਚੰਗੀ ਤਰ੍ਹਾਂ ਤਹਿ ਮਾਰ ਲਾਂਗੇ ਇਹਦੀ। ਆਪਾਂ ਕੰਨੀਆਂ ਨੂੰ ਪਕੜ ਕੇ ਇਸ ਤਰ੍ਹਾਂ ਝਟਕਾ ਦਾਂਗੇ ਵੀ ਇਸ ਤਰ੍ਹਾਂ ਨਾ ਹੋਵੇ ਵੀ ਆਪਣੇ ਜਿਹੜੇ ਪੌਂਚੇ ਕਟਿੰਗ ਵੇਲੇ ਟੇਢੇ ਵਿੰਗੇ ਕਟਿੰਗ ਦੇ ਵਿੱਚ ਆ ਜਾਣ। ਤਾਂ ਤੁਸੀਂ ਜਮਾ ਇੱਕਦਮ ਕੱਪੜੇ ਨੂੰ ਸਾਫ਼ ਕਰ ਲਓਗੇ। ਜੇ ਕੱਪੜੇ ਦੀ ਕੰਨੀ ਵਗੈਰਾ ਜ਼ਿਆਦਾ ਚੌੜਾਈ ਦੇ ਵਿੱਚ ਦਿੱਤੀ ਹੋਈ ਆ ਜਾਂ ਕਈ ਵਾਰ ਧਾਗੇ ਵਾਲੀ ਕੰਨੀ ਹੁੰਦੀ ਆ, ਤਾਂ ਤੁਸੀਂ ਉਹ ਸਾਈਡ ਤੋਂ ਕੰਨੀ ਨੂੰ ਕੀ ਕਰ ਲੈਣਾ, ਫਿਨਿਸ਼ਿੰਗ ਕਰ ਲੈਣੀ ਹੈਗੀ। ਜੇ ਕੰਨੀ ਜ਼ਿਆਦਾ ਚੌੜਾਈ ਦੇ ਵਿੱਚ ਆ, ਜਿਵੇਂ ਇਹ ਕੰਨੀ ਦੇ ਉੱਪਰ ਦੇਖੋ ਬੂਰ ਜ਼ਿਆਦਾ ਧਾਗੇ ਜੇ ਕਾਫੀ ਲੱਗੇ ਹੋਏ ਨੇ, ਤਾਂ ਇਹਨੂੰ ਮੈਂ ਇਸ ਤਰ੍ਹਾਂ ਇਹਦੀ ਕਟਿੰਗ ਕਰ ਦੂੰਗੀ, ਇੱਕ ਵਾਰੀ ਫਿਨਿਸ਼ਿੰਗ ਦੇ ਦਾਂਗੇ, ਕਿਉਂਕਿ ਸਿਲਾਈਆਂ ਦੇ ਵਿੱਚ ਇਹ ਜਦੋਂ ਆਪਾਂ ਸਲਵਾਰ ਨੂੰ ਗੁੰਮ ਕਰਕੇ ਬਣਾਉਣੇ ਆ ਤਾਂ ਇਹ ਵਿੱਚ ਦੀ ਨਜ਼ਰ ਆਉਂਦੇ ਰਹਿੰਦੇ ਨੇਗੇ, ਤਾਂ ਕਰਕੇ ਇਹਦੀ ਮੈਂ ਕਟਿੰਗ ਪਹਿਲਾਂ ਕਰਤੀ। ਹੁਣ ਦੇਖੋ ਸੱਤ ਇੰਚ ਆਪਣੀ ਮੂਹਰੀ ਰੱਖਣੀ ਆਪਾਂ ਨੇ, ਤਾਂ ਜਿਹੜਾ ਆਪਾਂ ਨੇ ਪੌਂਚਾ ਪਾਉਣਾ ਉਹ ਬਾਰਾਂ ਇੰਚ ਕਟਾਈ ਦਾ ਪਾਵਾਂਗੇ। ਆਪਾਂ ਸਾਈਡ ਤੋਂ ਜਿਹੜੇ ਕੰਨੀ ਵਾਲੀ ਸਾਈਡ ਤੋਂ ਮਿਣ ਕੇ ਆਪਾਂ ਇਹਨੂੰ ਬਾਰਾਂ ਇੰਚ ਕਟਾਈ ਦਾ ਕੀ ਕਰਨਾ, ਆਪਾਂ ਨੇ ਪੌਂਚਾ ਉਤਾਰ ਦੇਣਾਗਾ ਇਸ ਤਰੀਕੇ ਨਾਲ।
ਨਿਸ਼ਾਨ ਲਗਾ ਲਾਂਗੇ ਆਪਾਂ ਦੋ ਤਿੰਨ ਜਗ੍ਹਾ ਤੇ, ਕਿਉਂਕਿ ਆਪਾਂ ਨੂੰ ਕੱਟਿੰਗ ਵੇਲੇ ਕੋਈ ਦਿੱਕਤ ਨਾ ਆਵੇ ਜਾਂ ਇੱਧਰ ਉੱਧਰ ਨਾ ਕੱਟਿੰਗ ਹੋ ਜੇ। ਤਾਂ ਆਪਾਂ ਨੇ ਇਸ ਤਰ੍ਹਾਂ ਸਿੱਧਾ ਇਹਦਾ ਕੱਪੜਾ ਉਤਾਰ ਦੇਣਾਗਾ। ਦੇਖੋ ਹੁਣ ਕੀ ਕਰਨਾ, ਜਿਹੜੇ ਆਪਾਂ ਨੂੰ ਪੌਂਚੇ ਉਤਾਰੇ ਨੇ ਆਪਾਂ ਨੇ ਇਹਨੂੰ ਚੰਗੇ ਤਰੀਕੇ ਨਾਲ ਆਪਾਂ ਜਿੰਨੇ ਆਪਾਂ ਨੂੰ ਚਾਹੀਦੇ ਨੇ ਇਹ ਉਸੇ ਹਿਸਾਬ ਦੇ ਨਾਲ ਇਹਨੂੰ ਆਪਾਂ ਕੱਟਿੰਗ ਕਰਕੇ ਆਪਾਂ ਸਲਵਾਰ ਦੀ ਜਦੋਂ ਕੱਟਿੰਗ ਕਰਨ ਲੱਗਣਾ ਹੁੰਦਾ ਤਾਂ ਇਹਨੂੰ ਆਪਾਂ ਅਗਲੇ ਪਾਸੇ ਰੱਖ ਲੈਂਦੇ ਆਂਗੇ। ਤਾਂ ਇਸੇ ਤਰ੍ਹਾਂ ਮੈਂ ਉੱਪਰੋਂ ਇਹਨੂੰ ਵੀ ਥੋੜੀ ਜਿਹੀ ਫਿਨਿਸ਼ਿੰਗ ਦੇ ਦੂੰਗੀ। ਦੇਖੋ ਜੋ ਵੀ ਵਧਵਾਂ ਘਟਵਾਂ ਕੱਪੜਾ ਗਾ ਉਹਨੂੰ ਕੱਟ ਦੂੰਗੀ। ਹੁਣ ਦੇਖੋ ਕਈ ਵਾਰ ਮੈਨੂੰ ਕਮੈਂਟਾਂ ਦੇ ਵਿੱਚ ਪੁੱਛਦੇ ਨੇ ਵੀ ਤੁਸੀਂ ਸਾਢੇ ਛੇ ਇੰਚ ਉੱਪਰ ਕਿਉਂ ਕੱਢਤਾ। ਇਹ ਆਪਾਂ ਬਾਰ-ਬਾਰ ਹਰ ਇੱਕ ਵੀਡੀਓ 'ਚ ਜਦੋਂ ਵੀ ਤੁਹਾਨੂੰ ਕੋਈ ਸਲਵਾਰ ਦੀ ਨਵੀਂ ਵੀਡੀਓ ਪਾਉਂਦੇ ਆ, ਦੇਖੋ ਬੈਲਟ ਤਾਂ ਆਪਾਂ ਉਸੇ ਤਰੀਕੇ ਨਾਲ ਹੀ ਲਗਾਉਣਾ ਹੁੰਦਾ, ਇਹਦੇ ਵਿੱਚ ਤਾਂ ਕੋਈ ਚੱਕਰ ਨਹੀਂ ਹੁੰਦਾ। ਸਲਵਾਰ ਚਾਹੇ ਆਪਾਂ ਸਟ੍ਰੇਟ ਕੱਟ ਰਹੇ ਹਾਂ, ਚਾਹੇ ਹੈਵੀ ਕੱਟ ਰਹੇ ਹਾਂ, ਜਿਵੇਂ ਦੀ ਵੀ ਕੱਟ ਰਹੇ ਹਾਂਗੇ, ਬੈਲਟ ਆਪਾਂ ਨੇ ਉਨਾ ਹੀ ਲਾਉਣੇ ਹੁੰਦੇ ਆਂਗੇ। ਇਹ ਆਪਾਂ ਸਾਢੇ ਛੇ ਇੰਚ ਤਾਂ ਕੱਢਦੇ ਹੁੰਦੇ ਆ। ਮੰਨ ਲਓ ਦੇਖੋ ਸਾਢੇ ਛੇ ਇੰਚ ਆਪਾਂ ਨੇ ਆਹ ਉੱਪਰ ਕੱਢਤਾ, ਸੱਤ ਇੰਚ ਕਟਾਈ ਦਾ ਆਪਣਾ ਬੈਲਟ ਲੱਗ ਰਿਹਾ। ਤੁਸੀਂ ਇਸ ਤਰ੍ਹਾਂ ਫੋਲਡਿੰਗ ਕਰਕੇ ਦੇਖੋ ਤਾਂ ਆਪਣਾ ਜਿਹੜਾ ਬੈਲਟ ਹੋਊਗਾ ਉਹ ਸਾਢੇ ਪੰਜ ਇੰਚ ਹੀ ਰੈਡੀ ਰਹੂਗਾ। ਤੁਹਾਡਾ ਜਿਹੜਾ ਬੈਲਟ ਹੋਊਗਾ ਜਦੋਂ ਬਣ ਕੇ ਸਲਵਾਰ ਰੈਡੀ ਹੋ ਜੂਗੀ। ਦੇਖੋ ਸਾਢੇ ਛੇ ਇੰਚ ਆਪਾਂ ਨੇ ਉੱਪਰ ਕੱਢਿਆ ਹੈਗਾ ਤਾਂ ਆਪਣਾ ਦੋ ਇੰਚ ਦਾ ਤਾਂ ਨੇਫਾ ਹੋ ਗਿਆ, ਸਾਢੇ ਪੰਜ ਇੰਚ ਦਾ ਆਪਣਾ ਬੈਲਟ ਰੈਡੀ ਰਹੂਗਾ। ਸਾਢੇ ਛੇ ਇੰਚ ਆਪਾਂ ਉੱਪਰ ਕੱਢ ਰਹੇ ਹਾਂ, ਜਿਹੜਾ ਆਪਣਾ ਇੱਕ ਇੰਚ ਦਾ ਇਹ ਫਾਸਲਾ ਰਹਿ ਰਿਹਾ ਇਹ ਮਾਰਜਨ ਦਾ, ਇੱਕ ਅੱਧਾ ਇੰਚ ਮਾਰਜਨ ਆਪਣਾ ਇਧਰਲੀ ਸਾਈਡ ਆਊਗਾ, ਅੱਧਾ ਇੰਚ ਆਪਣਾ ਨੀਚੇ ਆਊਗਾ, ਜਿਹੜਾ ਆਪਾਂ ਇਹਦੇ ਢਾਈ ਇੰਚ ਵਿੱਚ ਪਾਉਣੇ ਹੁੰਦੇ ਆ। ਦੋ ਇੰਚ ਦਾ ਆਪਣਾ ਹੁੰਦਾਗਾ ਨੇਫਾ ਉੱਪਰ। ਤੁਸੀਂ ਇਸ ਤਰੀਕੇ ਨਾਲ ਵੀ ਕਰ ਸਕਦੇ ਹੋ। ਦੇਖੋ ਜਿਵੇਂ ਆਪਾਂ ਸਾਢੇ ਚਾਰ ਵੀ ਕੱਢ ਲੈਂਦੇ ਆ ਉੱਪਰ, ਤਾਂ ਜਿੰਨੀ ਸਲਵਾਰ ਦੀ ਲੈਂਥ ਹੁੰਦੀ ਆ ਆਪਾਂ ਉਨੀ ਵੀ ਕਟਿੰਗ ਕਰ ਦਿੰਦੇ ਆ ਇਹਨੂੰ। ਉਹੀ ਗੱਲ ਹੋ ਗਈ। ਦੇਖੋ ਆਪਾਂ ਕਟਾਈ ਦਾ ਬੈਲਟ ਤਾਂ ਫਿਰ ਵੀ ਸੱਤ ਇੰਚ ਹੀ ਲਗਾਵਾਂਗੇ, ਪਰ ਇਹ ਤੁਹਾਨੂੰ ਸੌਖੇ ਤਰੀਕੇ ਨਾਲ ਦੱਸਦੇ ਆ ਆਪਾਂ। ਜਦੋਂ ਵੀ ਤੁਸੀਂ ਕਿਸੇ ਵੀ ਸਲਵਾਰ ਦਾ ਬੈਲਟ ਵਗੈਰਾ ਲਗਾਉਂਦੇ ਹੋ ਤਾਂ ਬੈਲਟ ਤੁਸੀਂ ਚਾਹੇ ਛੇ ਲਗਾਉਣਾ, ਚਾਹੇ ਸਾਢੇ ਛੇ ਲਗਾਉਣਾ, ਚਾਹੇ ਸੱਤ ਲਗਾਉਣਾ, ਤਾਂ ਤੁਸੀਂ ਨੇ ਹਾਫ ਇੰਚ ਘੱਟ ਉੱਪਰ ਕੱਢ ਕੇ ਉਹਦੇ ਵਿੱਚ ਢਾਈ ਇੰਚ ਪਲੱਸ ਕਰ ਦੇਣਾ, ਜਮਾਂ ਸੌਖੇ ਤਰੀਕੇ ਨਾਲ ਆ। ਦੇਖੋ ਜਿਵੇਂ ਮੈਂ ਇਹਦੇ ਸੱਤ ਇੰਚ ਬੈਲਟ ਲਗਾਉਂਗੀ, ਤੁਸੀਂ ਬਿਨਾਂ ਨਾਪ ਤੋਂ, ਬਿਨਾਂ ਕਿਸੇ ਨੂੰ ਗੋਡੇ ਤੋਂ, ਕਈ ਵਾਰ ਕੀ ਹੁੰਦਾ ਲੇਡੀਜ਼ ਇਸ ਤਰ੍ਹਾਂ ਗੋਡਾ ਮਿਣ ਲੈਂਦੀਆਂ ਨੇ, ਓਨਾ ਹੀ ਉਹਨੂੰ ਕਟਿੰਗ ਕਰ ਦਿੰਦੀਆਂ ਨੇ ਇੱਕ ਇੰਚ ਵੱਧ ਕੱਟ ਕੇ, ਕਿਉਂਕਿ ਉਹਨੂੰ ਮਾਰਜਨ ਦੇ ਵਿੱਚ ਰੱਖ ਕੇ। ਪਰ ਜੇ ਤੁਸੀਂ ਤੁਹਾਨੂੰ ਗੋਡੇ ਬਾਰੇ ਨਹੀਂ ਵੀ ਪਤਾ, ਮੰਨ ਲਓ ਕਿਸੇ ਦਾ ਆਪਾਂ ਨੂੰ ਨਾਪ ਐਦਾਂ ਹੀ ਕਹਿ ਦਿੰਦੇ ਨੇ ਵੀ ਅਠੱਤੀ ਇੰਚ ਸਲਵਾਰ ਤਿਆਰ ਆ, ਛੱਤੀ ਇੰਚ ਸਲਵਾਰ ਤਿਆਰ ਆ, ਤਾਂ ਤੁਸੀਂ ਉਸ ਤਰੀਕੇ ਨਾਲ ਇਹਦੀ ਸਲਵਾਰ ਦੀ ਕਟਿੰਗ ਕਰ ਸਕਦੇ ਹੋਗੇ। ਇਸ ਤਰ੍ਹਾਂ ਆਪਾਂ ਨੇ ਸਾਢੇ ਛੇ ਇੰਚ ਇਸ ਤਰ੍ਹਾਂ ਉੱਪਰ ਕੱਢ ਲਿਆ, ਅਠੱਤੀ ਇੰਚ ਸਲਵਾਰ ਆ, ਢਾਈ ਇੰਚ ਇਹਦੇ ਵਿੱਚ ਜੋੜ ਦਿਓ, ਤਾਂ ਸਾਢੇ ਚਾਲੀ ਇੰਚ ਤੋਂ ਆਪਾਂ ਇਹਦੀ ਕਟਿੰਗ ਕਰ ਦਾਂਗੇ। ਇਹ ਦੇਖੋ ਜਿਹੜਾ ਆਪਣਾ ਆਹ ਕੱਪੜਾ ਉਤਰਿਆ ਗਾ, ਜੇ ਤਾਂ ਦੇਖੋ ਤੁਹਾਡਾ ਨਾਪ ਪਤਲਾ ਤਾਂ ਤੁਹਾਡਾ ਇਹ ਬੈਲਟ ਕੀ ਹੈ ਇੱਕ ਲੰਬਾਈ ਦੇ ਵਿੱਚ ਵੀ ਆ ਸਕਦਾ, ਪਰ ਜਿਹੜਾ ਆਪਾਂ ਨੇ ਉੱਪਰੋਂ ਉਤਾਰਿਆ, ਮੰਨ ਲਓ ਨਾਪ ਹੈਵੀ ਆਗਾ ਜਾਂ ਕਿਵੇਂ ਵੀ ਆ, ਤਾਂ ਤੁਸੀਂ ਜਿਹੜਾ ਪੌਂਚਿਆਂ ਦੇ ਨਾਲੋਂ ਉੱਪਰੋਂ ਕੱਪੜਾ ਉਤਰਿਆ ਹੋ ਤਾਂ ਇਹਦੇ ਵਿੱਚ ਇਹਦਾ ਜੋੜ ਪਾ ਸਕਦੇ ਹੋ, ਆਪਣਾ ਬੈਲਟ ਪੂਰਾ ਰੈਡੀ ਕਰ ਸਕਦੇ ਹੋਗੇ। ਇਹ ਹੁਣ ਦੇਖੋ ਮੈਂ ਪੌਂਚੇ ਉਤਾਰੇ ਹੋਏ ਸੀ ਤਾਂ ਮੈਂ ਇਹਨੂੰ ਇਸ ਤਰ੍ਹਾਂ ਇੱਕ ਸਾਈਡ ਤੇ ਰੱਖ ਲੂੰਗੀ, ਦੇਖੋ ਇਸ ਤਰੀਕੇ ਨਾਲ। ਹੁਣ ਆਪਣੇ ਕੋਲੇ ਦੇਖੋ ਆਹ ਕੱਪੜਾ ਬਚ ਗਿਆ।
ਨਾ ਹੀ ਤਾਂ ਆਪਣਾ ਸਲਵਾਰ ਦੇ ਵਿੱਚ ਆਪਾਂ ਨੂੰ ਕੋਈ ਆਸਣ ਦੀ ਜ਼ਰੂਰਤ ਆ, ਨਾਲੇ ਸਲਵਾਰ ਆਪਣੀ ਦੂਹਰੀ ਲੰਬਾਈ ਦੇ ਵਿੱਚ ਬਣੂਗੀ। ਤੇ ਕਈ ਵਾਰ ਕੀ ਹੁੰਦਾ ਆਪਾਂ ਨੂੰ ਜਦੋਂ ਸਿੰਗਲ ਪਣੇ ਦੇ ਵਿੱਚ ਆਪਾਂ ਨੂੰ ਪਤਾ ਨਹੀਂ ਹੁੰਦਾ, ਜਾਣਕਾਰੀ ਨਹੀਂ ਹੁੰਦੀ, ਕਈ ਵਾਰ ਆਪਾਂ ਨੂੰ ਕਟਿੰਗ ਕਰਨ ਵੇਲੇ ਆਪਾਂ ਕਹਿ ਦਿੰਦੇ ਆ ਵੀ ਕੱਪੜਾ ਆਪਣਾ ਘੱਟ ਆ ਤੇ ਆਸਣ ਪਾਉਣਾ ਪਊਗਾ। ਇਹ ਆਪਾਂ ਆਸਣ ਤੋਂ ਨਹੀਂ ਪਾਉਣਾ ਹੈਗਾ, ਮੰਨ ਲਓ ਉਹ ਤੋਂ ਬਚਤ ਕਰਨੀ ਹੈਗੀ ਵੀ ਆਪਾਂ ਬਿਨਾਂ ਆਸਣ ਵਾਲੀ ਸਲਵਾਰ ਹੀ ਬਣਾਉਣੀ ਹੈਗੀ। ਕਈ ਵਾਰ ਕੀ ਹੁੰਦੀਆਂ ਨੇ, ਜ਼ਿਆਦਾਤਰ ਲੇਡੀਜ਼ ਆਸਣ ਵਾਲੀਆਂ ਸਲਵਾਰਾਂ ਪਹਿਨਦੀਆਂ ਨਹੀਂ ਹੈਗੀਆਂ, ਵੀ ਸਿਉਣਾ ਜ਼ਿਆਦਾ ਹੋ ਜਾਂਦੀਆਂ ਨੇ ਉਹਦੇ ਵਿੱਚ ਆਸਣ ਦੀਆਂ, ਤਾਂ ਪਸੰਦ ਨਹੀਂ ਕਰਦੀਆਂ ਮੰਨ ਲਓ। ਤਾਂ ਤੁਸੀਂ ਕੀ ਕਰਨਾ ਗਾ, ਜੇ ਤੁਹਾਡੀ ਸਲਵਾਰ ਦੀ ਲੈਂਥ ਇਸ ਤਰ੍ਹਾਂ ਪੂਰੀ ਨਹੀਂ ਆ ਰਹੀ ਤਾਂ ਤੁਸੀਂ ਕੀ ਕਰੋਗੇ, ਇਸ ਤਰੀਕੇ ਨਾਲ ਉਹਦੀ ਸਲਵਾਰ ਦੀ ਕਟਿੰਗ ਕਰ ਸਕਦੇ ਹੋਗੇ। ਸਾਈਡਾਂ ਤੋਂ ਮੈਂ ਫਿਰ ਵੀ ਸਿਲਕ ਦਾ ਦੇਖੋ ਕੱਪੜਾ ਇੱਧਰ ਉੱਧਰ ਰਿਸਕ ਜਾਂਦਾ, ਆਪਾਂ ਨੂੰ ਫਿਨਿਸ਼ਿੰਗ ਦੇਣੀ ਪੈਂਦੀ ਹੈ ਸਾਈਡਾਂ ਤੋਂ ਸਲਾਈਆਂ ਤੋਂ। ਜੇ ਆਪਾਂ ਇੱਦਾਂ ਹੀ ਰੱਖ ਲਾਂਗੇ ਤਾਂ ਆਪਾਂ ਨੂੰ ਸੀਨ ਵੇਲੇ ਵੀ ਸਲਾਈਆਂ ਕੀ ਹੈ ਕਈ ਵਾਰ ਟੇਢੀਆਂ ਵਿੰਗੀਆਂ ਚਲੀਆਂ ਜਾਂਦੀਆਂ ਨੇਗੀਆਂ। ਤਾਂ ਹੁਣ ਤੁਸੀਂ ਦੇਖੋ ਆਪਣੇ ਗੋਡੇ ਸਭ ਤੋਂ ਆਪਾਂ ਨੇ ਅੱਗੇ ਰੱਖ ਲਏ, ਤੁਸੀਂ ਇਸ ਤਰੀਕੇ ਨਾਲ ਇਹਨੂੰ ਸਾਹਮਣੇ ਰੱਖ ਸਕਦੇ ਹੋਗੇ ਆਹ ਚੀਜ਼ ਨੂੰ। ਆਹ ਦੇਖੋ, ਤਾਂ ਇੱਥੇ ਆਪਾਂ ਮਾਰਕ ਕਰ ਲਾਂਗੇ, ਇੱਕ ਵਾਰੀ ਨਿਸ਼ਾਨ ਲਗਾ ਲਿਆ। ਦੇਖੋ ਹੁਣ ਆਪਣੇ ਛੇ ਇੰਚ ਦੇਖੋ ਪੌਂਚੇ ਉਤਾਰੇ ਨੇ, ਜਾਣੀ ਕਿ ਬਾਰਾਂ ਇੰਚ ਦੇ। ਤਾਂ ਇਸ ਤਰ੍ਹਾਂ ਮੈਂ ਮਾਰਜਨ ਰੱਖ ਲੂੰਗੀ, ਇਹਦਾ ਮਾਰਜਨ ਰੱਖ ਕੇ ਇਹਦੀ ਆਪਾਂ ਕਟਿੰਗ ਕਰ ਦਾਂਗੇ। ਹਾਫ ਇੰਚ ਆਪਾਂ ਨੇ ਸਲਾਈਆਂ ਦੇ ਵਿੱਚ ਦੇਣਾ, ਤਾਂ ਛੇ ਇੰਚ ਮੈਂ ਇੱਥੇ ਹੀ ਲਗਾਉਂਗੀ ਆਹ ਚੀਜ਼ ਤੇ। ਸੱਤ ਇੰਚ ਦੀ ਆਪਾਂ ਮੂਰੀ ਰੱਖਣੀ ਆ, ਇੱਕ ਇੰਚ ਆਪਾਂ ਐਕਸਟਰਾ ਕੱਟ ਲਾਂਗੇ। ਤਾਂ ਇਹ ਆਪਣਾ ਸਾਰਾ ਮਾਰਜਨ ਕਿੰਨਾ ਹੋਊਗਾ ਦੇਖੋ ਢਾਈ ਇੰਚ ਦਾ। ਤਾਂ ਆਹ ਲੈਂਥ ਮਿਣ ਕੇ ਦੇਖੋ ਆਪਣੀ ਚੌਂਤੀ ਇੰਚ, ਸਾਢੇ ਚੌਂਤੀ, ਪੌਣੇ ਪੈਂਤੀ ਦੇ ਗੇੜ ਆ ਰਹੀ ਹੈ। ਦੇਖੋ ਆਪਣੀ ਇਹ ਪੈਂਤੀ ਮੰਨ ਕੇ ਚੱਲੋ ਆਪਾਂ, ਆ ਦੇਖੋ ਪੈਂਤੀ ਇੰਚ ਮੰਨ ਲਓ ਆਪਣਾ ਜਿਹੜਾ ਪੱਲਾ ਸੀ, ਗੋਡੇ ਸੀ, ਉਹ ਪੈਂਤੀ ਇੰਚ ਸੀਗੇ। ਤਾਂ ਇਸੇ ਤਰੀਕੇ ਨਾਲ ਮੈਂ ਇਧਰੋਂ ਮਿਣ ਕੇ ਵੀ ਨਿਸ਼ਾਨ ਦੂਸਰੀ ਸਾਈਡ ਤੇ ਲਗਾ ਲਾਂਗੇ। ਇਧਰੋਂ ਮਿਣ ਕੇ ਆਪਾਂ ਇਸ ਸਾਈਡ ਮੂਰੀ ਦਾ ਨਿਸ਼ਾਨ ਲਗਾਇਆ, ਹੁਣ ਦੂਸਰੇ ਪਾਸਿਓਂ ਮਿਣ ਕੇ ਆਪਾਂ ਇੱਧਰ ਨਿਸ਼ਾਨ ਲਗਾਵਾਂਗੇ। ਪੈਂਤੀ ਇੰਚ ਤੇ ਹੀ ਆਪਾਂ ਨੇ ਨਿਸ਼ਾਨ ਇਸ ਸਾਈਡ ਵੱਲ ਲਗਾਉਣਾਗਾ। ਉਸੇ ਤਰ੍ਹਾਂ ਜਿੰਨਾ ਆਪਾਂ ਨੇ ਉਧਰ ਲੈਤਾ ਨਿਸ਼ਾਨ, ਉਸੇ ਤਰੀਕੇ ਨਾਲ ਆਪਾਂ ਇਧਰੋਂ ਵੀ ਕੱਟ ਕਰ ਲਾਂਗੇ। ਹੁਣ ਕੀ ਕਰੋਗੇ ਦੇਖੋ ਜਿਹੜੇ ਆਪਣੇ ਕੱਟ ਲਗਾਏ ਹੋਏ ਨੇ, ਚਾਹੇ ਤਾਂ ਤੁਸੀਂ ਇਸ ਤਰ੍ਹਾਂ ਰੱਖ ਕੇ ਇਧਰੋਂ ਰੇਵ ਕਰਕੇ ਐਂਚੀ ਟੇਪ ਵੀ ਲਗਾ ਸਕਦੇ ਹੋ। ਜੇ ਤੁਹਾਨੂੰ ਇਦਾਂ ਦਾ ਔਖਾ ਲੱਗਦਾ, ਕਈ ਵਾਰ ਆਪਾਂ ਨੂੰ ਲੰਬੀ ਸਿਲਾਈ ਚਲੀ ਜਾਂਦੀ ਹੈ ਜਾਂ ਇੱਧਰ ਉੱਧਰ ਰਿਸਕ ਨਾ ਪੈਂਦਾ, ਜਿਵੇਂ ਆਪਾਂ ਇਹ ਤਾਂ ਕਾਊਂਟਰ ਤੇ ਕਟਿੰਗ ਕਰ ਰਹੇ ਹਾਂ ਸੂਟ ਦੀ, ਤਾਂ ਤੁਸੀਂ ਨੇ ਕੀ ਕਰਨਾ, ਜਿਵੇਂ ਆਹ ਕੱਟ ਲੱਗੇ ਹੋਣਗੇ ਇਸੇ ਤਰੀਕੇ ਨਾਲ ਇਸ ਸਾਈਡ ਤੋਂ ਪਕੜਨਾ, ਇਸੇ ਤਰੀਕੇ ਨਾਲ ਇਧਰੋਂ ਪਕੜਨਾ। ਤਾਂ ਤੁਸੀਂ ਇਸ ਤਰ੍ਹਾਂ ਇਹਨੂੰ ਰੇਵ ਕਰ ਲਓਗੇ ਸਿਉਣ ਨੂੰ। ਦੇਖੋ ਆਹ ਚੀਜ਼ ਨੂੰ, ਕਿਉਂਕਿ ਜੋ ਵੀ ਇਹਦੇ ਵਿੱਚ ਬਲ ਹੋਊਗਾ, ਕਾਣ ਹੋਊਗਾ, ਇੱਕ ਸਾਈਡ ਵੱਲ ਤੇ ਚਲਿਆ ਜਾਊਗਾ। ਤੁਹਾਡੀ ਸਲਵਾਰ ਜੜਨ ਵੇਲੇ ਜਾਂ ਸਿਲਾਈਆਂ ਪਾਉਣ ਵੇਲੇ ਤੁਹਾਨੂੰ ਕੋਈ ਵੀ ਪ੍ਰੋਬਲਮ ਨਹੀਂ ਆਉਣੀ। ਤਾਂ ਮੈਂ ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਸੈੱਟ ਕਰਕੇ ਬਿਠਾ ਲਿਆ। ਹੁਣ ਇਹਦੀ ਆਪਾਂ ਇਸ ਤਰ੍ਹਾਂ ਕਟਿੰਗ ਕਰ ਦੇਣੀ ਹੈ। ਦੇਖੋ ਆਪਣੇ ਇਹਦੇ ਵਿੱਚ ਕੋਈ ਵੀ ਆਸਣ ਵਗੈਰਾ ਦੀ ਜ਼ਰੂਰਤ ਨਹੀਂ ਪਈ ਹੈਗੀ, ਨਾਲੇ ਆਪਣੀ ਦੂਰੇ ਪੱਲੇ ਦੇ ਵਿੱਚ ਸਲਵਾਰ ਬਣ ਗਈ ਤੇ ਨਾਲੇ ਜ਼ਿਆਦਾ ਹਲਕੀ ਨਹੀਂ ਬਣੀ, ਮੰਨ ਲਓ ਮੀਡੀਅਮ ਸਾਈਜ਼ ਦੇ ਵਿੱਚ ਆਪਣੀ ਸਲਵਾਰ ਇਹ ਬਣ ਕੇ ਰੈਡੀ ਹੋ ਜੂਗੀ। ਤਾਂ ਇਸ ਤਰ੍ਹਾਂ ਮੈਂ ਬਰਾਬਰ ਜੋੜ ਕੇ ਦੇਖੋ ਫਿਰ ਕੰਨੀਆਂ ਨੂੰ ਬਰਾਬਰ ਜੋੜ ਲੂੰਗੀ।
ਹੁਣ ਆਪਾਂ ਇਸ ਤਰ੍ਹਾਂ ਨੀਚੇ ਨੂੰ ਇਹਨੂੰ ਝਟਕਾ ਦਾਂਗੇ। ਜੋ ਵੀ ਬਾਅਦ ਘਾਟੂ ਅਸਲ ਤਾਂ ਹੁੰਦੀ ਨਹੀਂ, ਜੇ ਬਾਈ ਚਾਂਸ ਕਈ ਵਾਰ ਹੋ ਵੀ ਜਾਂਦੀ ਆ, ਕੋਈ ਬਲ ਵਗੈਰਾ ਰਹਿ ਜਾਂਦਾ, ਤਾਂ ਆਪਾਂ ਇਸ ਤਰੀਕੇ ਨਾਲ ਇਹਨੂੰ ਸਲਵਾਰ ਨੂੰ ਚੰਗੀ ਤਰ੍ਹਾਂ ਫੜ ਕੇ ਨੀਚੇ ਨੂੰ ਝਟਕਾ ਦਾਂਗੇ। ਝਟਕਾ ਕੇ ਆਪਾਂ ਇਸ ਤਰ੍ਹਾਂ ਦੀ ਸੈਟਿੰਗ ਕਰ ਦਾਂਗੇ। ਆ ਦੇਖੋ, ਹੈ ਨਹੀਂ, ਮੰਨ ਲਓ ਆਪਾਂ ਇਹਨੂੰ ਸੈੱਟ ਕਰ ਲਾਂਗੇ ਜਦੋਂ ਆਪਾਂ ਨੂੰ ਆਪਾਂ ਨੂੰ ਕੋਈ ਵੀ ਇਹਨੂੰ ਦੁਬਾਰਾ ਕਟਿੰਗ ਕਰਨ ਦੀ ਲੋੜ ਨਹੀਂ। ਜੇ ਤੁਹਾਨੂੰ ਇਸ ਤਰ੍ਹਾਂ ਲੱਗ ਰਿਹਾ ਵੀ ਸਾਡੀ ਸਲਵਾਰ ਬਾਹਰ ਨੂੰ ਜਾ ਰਹੀ ਆ, ਵੀ ਸਾਨੂੰ ਬਿਲਕੁਲ ਇਸ ਤਰ੍ਹਾਂ ਨਾਲ ਲੱਗਵੀਂ ਸਲਵਾਰ ਚਾਹੀਦੀ ਹੈ, ਤਾਂ ਤੁਸੀਂ ਆ ਜਿਹੜੀ ਰੇਬ ਕਟਾਈ ਪਾਈ ਹੁੰਦੀ ਹੈ ਇਹਨੂੰ ਥੋੜੀ ਥੋੜੀ ਫਿਨਿਸ਼ਿੰਗ ਦੇ ਕੇ ਹੋਰ ਪਾ ਸਕਦੇ ਹੋਗੇ। ਹੁਣ ਆਪਾਂ ਦੇਖੋ ਆਸਣ ਕੱਢਦੇ ਹੁੰਨੇ ਆ, ਉਹ ਆਪਾਂ ਦਸ ਇੰਚ ਕਟਾਈ ਦਾ ਆਸਣ ਕੱਟਾਂਗੇ। ਦਸ ਇੰਚ ਕਟਾਈ ਦਾ ਆਪਣਾ ਆਸਣ ਹੋ ਗਿਆ ਤੇ ਡਬਲ ਪੰਨੇ ਦੇ ਵਿੱਚ ਆਪਣੀ ਸਲਵਾਰ ਬਣ ਕੇ ਕਟਿੰਗ ਹੋ ਗਈ। ਮੰਨ ਲਓ ਸਲਵਾਰ ਦੀ ਬਹੁਤ ਹੀ ਆਸਾਨ ਤਰੀਕੇ ਨਾਲ ਆਪਾਂ ਤੁਹਾਨੂੰ ਉਹਦੀ ਕਟਿੰਗ ਬਾਰੇ ਦੱਸਿਆ ਹੈਗਾ। ਆਸਾਨੀ ਦੇ ਨਾਲ ਦੇਖੋ ਘਰ ਬੈਠੇ ਇਸ ਤਰ੍ਹਾਂ ਦੀ ਸਲਵਾਰ ਦੀ ਕਟਿੰਗ ਕਰ ਸਕਦੇ ਹੋਗੇ ਬਿਨਾਂ ਆਸਣ ਤੋਂ। ਹਾਂਜੀ, ਅੱਜ ਦੀ ਵੀਡੀਓ ਆਪਣੀ ਹੈ ਸਲਵਾਰ ਦੀ ਸੀ, ਜਿਹੜੀ ਤੁਹਾਨੂੰ ਕਟਿੰਗ ਕਰਕੇ ਦੱਸੀ ਆਪਾਂ ਨੇ ਵੀ ਅਠੱਤੀ ਇੰਚ ਲੰਬਾਈ ਦੇ ਵਿੱਚ ਢਾਈ ਮੀਟਰ ਕੱਪੜੇ ਦੇ ਵਿੱਚ ਆਪਣੇ ਬਿਨਾਂ ਆਸਣ ਤੋਂ ਸਲਵਾਰ ਦੀ ਕਟਿੰਗ ਕਰੀ ਹੈਗੀ। ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਜਿਸ ਤਰ੍ਹਾਂ ਪਲਾਜ਼ੋ ਵਗੈਰਾ ਦੇ ਜੇਬਾਂ ਵਗੈਰਾ ਲਗਾਉਣੇ ਆਪਾਂ, ਉਸੇ ਤਰੀਕੇ ਨਾਲ ਆਪਾਂ ਸਲਵਾਰ ਦੇ ਬੈਲਟ ਦੇ ਵਿੱਚ ਜੇਬ ਲਗਾਉਣੀ ਦੱਸਾਂਗੇ। ਤੁਸੀਂ ਅਗਲੀ ਵੀਡੀਓ ਦੇ ਵਿੱਚ ਜ਼ਰੂਰ ਦੇਖਣਾਗਾ।